ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨੀਲੀ ਰਾਵੀ ਦੀ ਬਹੁਤ ਹੀ ਚੰਗੀ ਕੱਟੀ, ਤੇ ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਆਪਾਂ ਤੁਹਾਡੇ ਨਾਲ ਡਿਟੇਲ ਜ਼ਰੂਰ ਸ਼ੇਅਰ ਕਰਦੇ ਹਾਂ ਇਹਦੀ ਸਾਰੀ। ਹੁਣ ਆਪਾਂ ਕੱਟੀ ਦੀ ਡਿਟੇਲ ਦੀ ਗੱਲ ਕਰੀਏ ਤਾਂ ਇਹ ਕੱਟੀ ਰੋਡਿਆਂ ਵਾਲੇ ਬੁੱਲ ਦੀ ਡਾਇਰੈਕਟ ਆਪ ਬੱਚੀ ਆ। ਉਮਰ ਇਹਦੀ ਹੈਗੀ ਆ 9 ਮਹੀਨੇ। ਬਾਈ ਹੁਣਾਂ ਦਾ ਏਰੀਆ ਫਿਰੋਜ਼ਪੁਰ ਆ। ਜਿਹੜੇ ਕਿਸੇ ਵੀਰ ਭਰਾ ਜਿਹੜੇ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਆ ਜਾਂ ਕੱਟੀਆਂ ਲੱਭਦੇ ਆ ਨੀਲੀ ਰਾਵੀ ਦੀਆਂ, ਤਾਂ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ, ਕਿਉਂਕਿ ਕੱਟੀ ਬਹੁਤ ਹੀ ਜ਼ਿਆਦਾ ਚੰਗੀ ਆ। ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਪੂਰੀ ਪਿਓਰ ਨੀਲੀ ਰਾਵੀ ਆ। ਬਾਕੀ ਆਪਾਂ ਤੁਹਾਨੂੰ ਸਕਰੀਨ ਤੇ ਨੰਬਰ ਦੇ ਦੇਣਾ ਵੀਰ ਹੁਣਾਂ ਦਾ, ਤੁਸੀਂ ਉਹਨਾਂ ਨਾਲ ਰਾਬਤਾ ਜ਼ਰੂਰ ਕਰ ਲਿਓ ਤੇ ਬਾਈ ਹੁਣਾਂ ਤੋਂ ਸਾਰੀ ਡਿਟੇਲ ਪੁੱਛ ਸਕਦੇ ਹੋ। ਧੰਨਵਾਦ। ਬਾਕੀ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਾਉਣੀ ਹੋਵੇ, ਕਿਸੇ ਜਾਨਵਰ ਦੀ ਸੇਲ ਪਰਚੇਸ ਦਾ ਜਾਂ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੋਵੇ, ਤਾਂ ਆਪਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਰਾਬਤਾ ਕਰਕੇ ਜ਼ਰੂਰ ਐਡ ਪਵਾ ਸਕਦੇ ਆ। ਸਾਡੇ ਇੰਸਟਾਗ੍ਰਾਮ, ਫੇਸਬੁੱਕ ਤੇ YouTube page ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਧੰਨਵਾਦ।